ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜੋ ਤੁਹਾਨੂੰ ਅੱਜ ਗੱਲ ਦੱਸਣ ਜਾ ਰਿਹਾ, ਉਹ ਕਈਆਂ ਨੂੰ ਚੰਗੀ ਲੱਗੂਗੀ ਤੇ ਕਈਆਂ ਨੂੰ ਬਹੁਤ ਮਾੜੀ ਵੀ ਲੱਗੂਗੀ, ਪਰ ਤੁਸੀਂ ਇਹ ਗੱਲ ਪੂਰੀ ਸੁਣੋਗੇ ਤਾਂ ਸਮਝ ਵੀ ਆ ਜਾਣੀ ਹੈ। ਹੁਣ ਅੱਜ ਕੱਲ੍ਹ ਮੇਕਅਪ ਤੇ ਵਾਲ ਕੱਟਣ ਦਾ ਬਹੁਤ ਰਿਵਾਜ ਚੱਲ ਰਿਹਾ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਇਹ ਚੀਜ਼ਾਂ ਨਹੀਂ ਕੀਤੀਆਂ ਜਾਂਦੀਆਂ ਸੀ, ਕਿਉਂਕਿ ਇਹਨਾਂ ਦੀ ਇੱਜ਼ਤ ਕੀਤੀ ਜਾਂਦੀ ਸੀ, ਇਹਨਾਂ ਨੂੰ ਬਹੁਤ ਉੱਚੇ ਪੱਧਰ 'ਤੇ ਸਮਝਿਆ ਜਾਂਦਾ ਸੀ। ਤੁਸੀਂ ਦੇਖੋ, ਕਿਸੇ ਵੀ ਦੇਵੀ ਦੇਵਤੇ ਦੇ ਮਤਲਬ ਕਿ ਕਟਿੰਗ ਕੀਤੀ ਹੋਈ ਦੇਖੀ ਹੈ? ਨਹੀਂ ਦੇਖੀ ਹੋਣੀ, ਠੀਕ ਹੈ ਨਾ? ਤੁਸੀਂ ਆਪਣੇ ਅੰਦਰਲੀ ਸ਼ਕਤੀ ਅਜ਼ਮਾ ਕੇ ਦੇਖੋ, ਅੰਦਰੂਨੀ ਭਾਵ ਤੋਂ ਦੇਖੋ, ਤੁਹਾਨੂੰ ਮਹਿਸੂਸ ਹੋਊਗਾ ਵੀ ਉਹਨਾਂ ਦੇ ਸਰੀਰ 'ਤੇ ਕੋਈ ਵੀ ਵਾਲ ਸੀਗੇ, ਹੈ ਨਾ, ਉਹਨਾਂ ਨੂੰ ਕਤਲ ਨਹੀਂ ਕਰਦੇ ਸੀ। ਅਤੇ ਅੱਜ ਕੱਲ੍ਹ ਤਾਂ ਰਿਵਾਜ਼ ਹੀ ਬਣ ਗਿਆ, ਪਰ ਇਹ ਬਹੁਤ ਵੱਡਾ ਅਪਰਾਧ ਆ। ਮੇਕਅਪ ਲਾ ਲਓ, ਜਿਹੜਾ ਮੇਕਅਪ ਆ ਉਹ ਤੁਸੀਂ ਦੇਖੋ, ਜਿਵੇਂ ਕਿ ਆਪਾਂ ਕੁਦਰਤ ਦੇ ਨਾਲ ਕੋਈ ਛੇੜਖਾਨੀ ਕਰ ਰਹੇ ਹਾਂ, ਹੈ ਨਾ, ਕਿੱਡਾ ਵੱਡਾ ਨੁਕਸਾਨ ਹੁੰਦਾ, ਹੈ ਨਾ? ਐਵੇਂ ਹੀ ਜੋ ਆਪਾਂ ਮੇਕਅਪ ਕਰਦੇ ਹਾਂ, ਠੀਕ ਹੈ ਨਾ, ਆਪਣੇ ਮੂੰਹ 'ਤੇ ਜਾਂ ਸਰੀਰ 'ਤੇ ਲਾਉਣੇ ਆ, ਉਹ ਵੀ ਇੱਕ ਕੁਦਰਤ ਦਾ ਸਿਸਟਮ ਹੀ ਆ। ਜਿਵੇਂ ਕਿ ਆਹ ਧਰਤੀ ਦੇ ਉੱਤੇ ਕਈ ਤਰ੍ਹਾਂ ਦੀ ਬਨਸਪਤੀ ਹੈ, ਹੈ ਨਾ, ਇਸ ਤਰ੍ਹਾਂ ਹੀ ਪਰਮਾਤਮਾ ਨੇ ਆਪਣੇ ਸਰੀਰ 'ਤੇ ਐਵੇਂ ਦੇ ਮਤਲਬ ਕਿ ਸਿਸਟਮ ਬਣਾਇਆ ਹੈਗਾ ਗਾ, ਕਿਉਂਕਿ ਕਿਸੇ ਦਾ ਵੀ ਖਾਣਾ ਦਾਣਾ, ਹੈ ਨਾ, ਆਪਣੇ ਸਰੀਰ 'ਤੇ ਇੰਨੇ ਜੀਵ ਹੈਗੇ ਆ ਜੋ ਕਿ ਆਪਾਂ ਨੂੰ ਦਿਖ ਨਹੀਂ ਰਹੇ। ਮੇਕਅਪ ਕਰਨ ਦੇ ਨਾਲ, ਠੀਕ ਹੈ ਨਾ, ਇਹ ਸਾਰੇ ਨਸ਼ਟ ਹੋ ਜਾਂਦੇ ਆ, ਜੋ ਕਿ ਇਹ ਕੁਦਰਤ ਲਈ ਖਿਲਵਾੜ ਬਣਦੇ ਆ। ਅਤੇ ਕੇਸ ਕੱਟਣੇ, ਕੇਸ ਕਤਲ ਕਰਵਾਉਣੇ, ਇਹ ਐਡੀ ਵੱਡੀ ਮਹਾਨਤਾ ਦਿੱਤੀ ਜਾਂਦੀ ਸੀ। ਜਿਵੇਂ ਕਿ ਸਿਰ 'ਤੇ ਵਾਲ, ਠੀਕ ਹੈ ਨਾ, ਉਹ ਸਮਝਿਆ ਜਾਂਦਾ ਸੀਗਾ ਵੀ ਮੇਰਾ ਸਿਰ ਦਾ ਸਾਈਂ ਮੌਜੂਦ ਆ, ਉਹ ਮਰਿਆ ਨਹੀਂ। ਅਤੇ ਅੱਜ ਕੱਲ੍ਹ ਜੋ ਕੇਸ ਕੱਟੇ ਜਾਂਦੇ ਨੇ, ਖਾਸ ਕਰਕੇ ਹੁਣ ਜਿਵੇਂ ਕਿ ਕੁੜੀਆਂ ਹੋ ਗਈਆਂ, ਕੁੜੀਆਂ ਬਹੁਤ ਕੇਸ ਕੱਟ ਲੈਂਦੀਆਂ ਅਤੇ ਉਸ ਤਰ੍ਹਾਂ ਦੀ ਹੀ ਮੱਤ ਬਣ ਜਾਂਦੀ ਹੈ। ਦੇਖੋ, ਕੋਈ ਇੱਜ਼ਤ ਵਾਲਾ ਅੱਜ ਕੱਲ੍ਹ ਸਿਸਟਮ ਹੈ? ਨਾ ਮਾਂ ਪਿਓ ਦੀ, ਨਾ ਭੈਣ ਭਰਾਵਾਂ ਦੀ ਕੋਈ ਇੱਜ਼ਤ ਨਹੀਂ, ਕਿਉਂਕਿ ਕੇਸ ਹੀ ਬਹੁਤ ਵੱਡੀ ਮਹਾਨਤਾ ਗਾ, ਕਿਉਂਕਿ ਜਦੋਂ ਕੇਸ ਹੀ ਨਾ ਰਹੇ, ਸਮਝ ਲਓ ਕੁਝ ਵੀ ਨਹੀਂ। ਇਸੇ ਕਰਕੇ ਕੇਸਾਂ ਨੂੰ ਜਿੰਨਾ ਪਿਆਰ ਕਰਾਂਗੇ, ਉਨਾ ਹੀ ਆਦਰ ਸਤਿਕਾਰ ਬਣਦਾ ਰਹੂਗਾ। ਚੰਗੀ ਲੱਗੀ ਵੀਡੀਓ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ।